ਹੋ ਜੜਾਵਾਂ ਜੋਗਦੀਆਂ ਬਾਬਾ ਮੁੰਦਰਾਂ ਭੇਖਦੀਆਂ, ਜੜਾਵਾਂ ਜੋਗਦੀਆਂ ਬਾਬਾ ਮੁੰਦਰਾਂ ਭੇਖਦੀਆਂ।
ਭੇਖਦੀਆਂ ਬਾਬਾ ਜਗਾਵਾਂ ਭੇਖਦੀਆਂ ਬਈ, ਮੁੰਦਰਾਂ ਜੋਗਦੀਆਂ ਬਾਬਾ ਜਗਾਵਾਂ ਭੇਖਦੀਆਂ ਜੀ। ਮੋਹਣੀ ਤੋਂ ਮਸਾਣੀ ਸੱਗੇ ਗੇੜੇ ਮਾਰਦੀਆਂ, ਮੋਹਣੀ ਤੋਂ ਮਸਾਣੀ ਤੇਰੇ ਗੇੜੇ ਮਾਰਦੀਆਂ, ਕਾਲੀ ਤੋਂ ਮਸਾਣੀ ਦੁੱਧੋਂ ਪਾਣੀ ਛਾਣਦੀਆਂ, ਕਾਲੀ ਤੋਂ ਮਸਾਣੀ ਦੁੱਧੋਂ ਪਾਣੀ ਛਾਣਦੀਆਂ। ਭੇਖਦੀਆਂ ਬਾਬਾ ਜਗਾਵਾਂ ਭੇਖਦੀਆਂ ਜੀ, ਬਾਬਾ ਭੇਖਦੀਆਂ ਜੀ, ਜਗਾਵਾਂ ਭੇਖਦੀਆਂ।
ਹਾਂ ਪੁੱਤ, ਕਿਹੜਾ ਪਿੰਡ ਹੈ? ਕਿਹੜਾ? ਫਤਿਹਗੜ੍ਹ।
ਕੋਈ ਬੱਚਾ? ਇੱਕ ਕਾਕਾ ਹੈ, ਫਿਰ ਕਹਾਂ ਇੱਕ ਵਾਧੂ ਹੈ। ਹਾਂ,
ਇੱਕ ਦੇ ਦੇ ਬਾਬਾ।
ਇੱਥੇ ਆ ਜਾ ਤੂੰ, ਮੈਂ ਉੱਥੇ ਖੜ ਜਾਣਾ।
ਉੱਚੀ ਬੋਲ ਮਾੜਾ ਜਿਹਾ, ਹਾਂ ਜਨਾਂ ਦਾ ਜਵਾਬ।
ਨਹੀਂ, ਫਿਰ ਜੇ ਤੂੰ ਹੀ ਪੁੱਛ ਕੱਢਣੀ ਹੈ ਤਾਂ ਨਹੀਂ ਖੜੀ ਤਾਂ ਭਾਵੇਂ ਉੱਥੇ ਰਹਿ ਤੂੰ। ਜੇ ਤੂੰ ਹੀ ਪੁੱਛ ਕੱਢਣੀ ਹੈ ਫਿਰ ਤੂੰ ਮੇਰੇ ਵਾਲੇ ਤੇ ਆਇਆ, ਮੈਂ ਉੱਥੇ ਖੜ ਜਾਂਦਾ, ਮੈਂ ਪੁੱਛ ਲੈ ਲੈਂਦਾ ਤੇ ਤੂੰ।
ਨਹੀਂ ਬਾਬਾ ਜੀ, ਸਾਨੂੰ ਲੋੜ ਆ ਬੇਟੀ ਦੀ।
ਬੇਟੀ ਲੈਣੀ ਹੈ? ਆ ਕਮਲੀ ਨਾ ਹੋਵੇ ਤਾਂ। ਵਾਹ ਵੀ ਵਾਹ, ਚੰਗਾ ਦਿਲ ਕੱਢਿਆ। ਉਹ ਪਈਏ ਬਾਬਾ ਬੇਟੀ ਕੇ ਦੋ ਪਈਆਂ ਲੈ ਕੇ ਜਾਣੀਆਂ। ਬੋਲ।
ਹਾਂਜੀ।
ਹਾਂ।
ਹਾਂਜੀ, ਨਹੀਂ ਬੋਲਣੀ।
ਇਹ ਤਾਂ ਜਿੱਡੀ ਗੁੜੀਆ ਸੀ ਇਹਦੀ ਬਾਬਾ ਜੀ ਪੂਰੀ ਹੋ ਗਈ।
ਬਾਬਾ ਕਹਿੰਦਾ ਤੁਸੀਂ ਦੱਸੋ, ਆਪੇ ਕੱਢੂਗਾ। ਨਾਲ ਕਰਦਾ ਯਾਰ ਬਾਬਾ, ਉਹ ਕਹਿੰਦਾ ਕੋਈ ਨਾ ਦੱਸੋ।
ਮੇਰਾ ਬਲਾਉ ਤੇਰੇ ਵੀ ਨਾਲ ਸ਼ਾਮ ਕਰ ਤੇਰੇ।
ਤੇਰੇ ਦਰ ਤੋਂ ਮਾਰਾਂ ਵਾਜਾਂ ਸ਼ਦਾਈਆ ਕਾਲਿਆ
ਨੌਜਵਾਨ ਮੁੰਡਾ ਖਤਮ ਹੋ ਗਿਆ।
ਹਾਂਜੀ।
ਮੇਰੀ ਉਮਰ ਦਾ ਨੌਜਵਾਨ ਮੁੰਡਾ ਖਤਮ ਹੋ ਗਿਆ। ਕੀ ਲੱਗਦਾ
ਮੇਰਾ ਪੁੱਤ।
ਤੇਰਾ ਪੁੱਤ ਸੀ। ਚੱਲ ਕੇ ਲਿਆ ਕੇ ਮੁੰਡਾ ਭਾਲ ਕੇ।
ਤੇਰੇ ਤੇ ਮੈਂ ਤਾਂ ਡੋਰੀ ਵੇ ਬਾਬਲਾ। ਉਹ ਕਾਲੀ ਤੇ ਮਸਾਣੀ ਤੇਰੇ ਖੱਬੇ ਸੱਜੇ ਚੱਲੇ, ਸ਼ਾਮ ਕੋਰ ਇਲਮਾਂ ਦੀ ਮੋਰੀ ਵੇ ਬਾਬਲ। ਕਾਲੀ ਤੇ ਮਸਾਣੀ ਤੇਰੇ ਖੱਬੇ ਸੱਜੇ ਚੱਲੇ, ਸ਼ਾਮ ਕੋਰ ਇਲਮਾਂ ਦੀ ਮੋਰੀ ਵੇ ਬਾਬਲਾ।
ਕੀ ਚੱਕਰ, ਐਵੇਂ ਕਿਵੇਂ ਫਿਰਦਾ ਰਿਹਾ
ਪਤਾ ਨਹੀਂ, ਪਤਾ ਨਹੀਂ ਕਾਹਤੋਂ ਫਿਰਦਾ।
ਹੈ? ਇਹ ਸੇਵਾ ਲਾਈ ਨਹੀਂ ਕਿਸੇ ਤੋਂ ਹੈ,
ਕਿਸੇ ਤੋਂ ਵੀ ਸੇਵਾ ਲਵਾਈ ਇਹਦੀ।
ਆਪਦੇ ਦਿਲੋਂ ਹੀ ਕਰਨ ਲੱਗੀ,
ਥੋੜਾ ਜਿਹਾ ਚਿਰ ਕੀਤੀ ਆ, ਮੁੜ ਕੇ ਨਹੀਂ।
ਮੁੜ ਕੇ ਸੜਦੀ, ਤਾਂ ਹੀ ਤਾਂ ਫਿਰ ਵਿਚਾਰਾ ਐ ਫਿਰਦਾ ਹੈ। ਹੈਂ, ਇਹਦੀ ਸੇਵਾ ਲਵਾ ਢੰਗ ਨਾਲ ਘਰ ਦੇ ਵਿੱਚ,
ਹਾਂਜੀ।
ਤੇਰੇ ਘਰ ਦੇ ਵਿੱਚ ਔਲਾਦ ਵੀ ਬਖਸ਼ੂਗਾ, ਤੇਰੇ ਘਰ ਦੇ ਵਿੱਚ ਵਾਧਾ ਬਰਕਤ ਵੀ ਕਰੂਗਾ, ਤੇਰੇ ਘਰ ਦੇ ਵਿੱਚੋਂ ਕਲੇਸ਼ ਵੀ ਕੱਢੂਗਾ।
ਹਾਂਜੀ। ਹਾਂਜੀ। ਠੀਕ। ਠੀਕ।
ਸਮਝ ਆਈ?
ਹਾਂਜੀ ਹਾਂਜੀ।
ਹਾਂ, ਇਹ ਚੀਜ਼ ਦਾ ਇੱਕ ਰੌਲਾ ਆ ਰਿਹਾ। ਮੈਨੂੰ ਇੱਕ ਐਂ ਦੱਸ, ਫਾਇਆ ਲੱਗ ਕੇ ਕੌਣ ਮਰਿਆ ਹੈ?
ਗੁੜੀਆ ਮਰੀ ਆ। ਗੁੜੀਆ।
ਇਹਦੀ ਬੇਟੀ ਮਰੀ ਹੈ।
ਹਾਂਜੀ ਹਾਂਜੀ।
ਇਹੀ ਆ ਗਈ ਫਿਰ ਬੁੱਢੀ। ਚੱਲ ਭਾਲ ਗਿਆ ਲੱਗ ਕੇ, ਮਤਲਬ ਫਾਂਸੀ ਲੱਗ ਕੇ ਨੌਜਵਾਨ ਬੇਟੀ ਖਤਮ ਹੋ ਗਈ ਫਾਂਸੀ ਲੱਗ ਕੇ।
ਹੂੰ ਹੂੰ। ਹਾਂਜੀ ਹਾਂਜੀ। ਬੇਟੀ, ਹਾਂ। ਹਾਂਜੀ।
ਕੌਣ ਸੀ?
ਬੇਟੀ।
ਇਹਦੀ ਬੇਟੀ।
ਇਹਦੀ ਬੇਟੀ।
ਇਹਦਾ ਕੀ ਕਰਨਾ ਹੁਣ?
ਇਹਦਾ ਹੁਣ ਕੁਛ
ਇਹਨੂੰ ਰੱਖਣਾ ਕਿ ਲਾਈਏ ਤਣ ਪੱਤਣ?
ਲਾਉਣਾ ਹੀ ਪੈਣਾ ਬਾਬਾ ਜੀ, ਲਾਉਣਾ ਹੀ ਪੈਣਾ।
ਹੈ ਆ ਹੇਜਾ ਵਾਲਾ ਕਰਦੀ, ਮੈਂ ਤਾਂ ਕਹਿੰਦਾ ਰੱਖ ਲੈ
ਇਹ ਟੈਨਸ਼ਨ ਜ਼ਿਆਦਾ ਲੈਂਦੀ ਹੈ।
ਹਨਾ, ਵੀ ਕੁੜੀਆਂ ਦੀ ਹੇਜੀ ਕਰਦੀ, ਮੈਂ ਤਾਂ ਕਹਿੰਦਾ ਰੱਖ ਲੈ। ਆ ਗਾਂ ਨੂੰ ਕਣਕ ਦਾ ਸੀਜ਼ਨ ਆ ਰਿਹਾ,
ਚੱਲ ਕੋਈ।
ਵੀ ਚਾਰ ਥੱਬੇ ਉੜਵਾਊਗੀ। ਇਹ ਦੋ ਚੀਜ਼ਾਂ ਦਾ ਭੈਣੇ ਤੇਰੇ ਘਰ ਦੇ ਵਿੱਚ ਰੌਲਾ ਹੈ।
ਹਾਂਜੀ। ਠੀਕ ਆ।
ਇੱਕ ਜਿਹੜਾ ਤੇਰਾ ਬੇਟਾ ਜਿਹਦੀ ਸੇਵਾ ਕਰਕੇ ਛੱਡੀ ਹੈ, ਇੱਕ ਜਿੱਦਾਂ ਜਿਹੜੀ ਕੁੜੀ ਫਾਇਆ ਲੱਗ ਕੇ ਮਰੀ ਇਹਦੀ ਬੇਟੀ।
ਹਾਂਜੀ। ਹਾਂਜੀ।
ਇੱਕ ਇਸ ਚੀਜ਼ ਦਾ ਰੌਲਾ ਹੈ ਜਿਹਦੇ ਕਾਰਨ ਕਰਕੇ ਔਲਾਦ ਨਹੀਂ ਹੋ ਰਹੀ, ਘਰ ਦੇ ਵਿੱਚ ਕਲੇਸ਼ ਰਹਿੰਦਾ ਹੈ, ਘਰ ਦੇ ਵਿੱਚ ਵਾਧਾ ਬਰਕਤ ਨਹੀਂ ਹੈ, ਜੀਆਂ 'ਚ ਸੁੱਖ ਸ਼ਾਂਤੀ ਨਹੀਂ ਹੈ।
ਹਾਂਜੀ। ਨਹੀਂ ਹੈ।
ਇਹ ਕਾਰਨ ਕਰਕੇ ਇਹ ਚੀਜ਼ਾਂ ਘਰ ਦੇ ਵਿੱਚ ਕੜਮੱਸ ਪਾਉਂਦੀਆਂ।
ਠੀਕ।
ਸਮਝ ਆਈ?
ਹਾਂਜੀ।
ਹੁਣ ਨਹੀਂ ਰੱਖਣਾ।
ਹਾਂ ਹਾਂ,
ਹੈ ਬੇਟੇ ਦੀ ਤਾਂ ਸੇਵਾ ਕਰੇਗੀ ਕਿ ਲਾਈਏ ਇਹਨੂੰ ਤਣ ਬੱਤਨ?
ਲਾਉਣਾ ਹੀ ਪੈਣਾ ਬਾਬਾ ਜੀ, ਸੇਵਾ ਨਹੀਂ ਹੁੰਦੀ, ਨਹੀਂ ਹੁੰਦੀ ਸੇਵਾ।
ਨਹੀਂ ਹੁੰਦੀ। ਆ ਜਾ ਕੁੜੀਏ, ਬਹਿ ਜਾ ਫਿਰ ਇੱਥੇ।
ਹੋ ਕਦੇ ਮੰਗਦਾ ਏ ਫੀਮ, ਕਦੇ ਮੰਗਦਾ ਏ ਭੁੱਕੀ, ਕਦੇ ਮੰਗਦਾ ਏ ਫੀਮ, ਕਦੇ ਮੰਗਦਾ ਏ ਭੁੱਕੀ। ਮੇਰਾ ਕਿਹੋ ਜਿਹਾ ਸਾਧ ਚਾਹ ਪੀਂਦਾ ਨਹੀਂ ਉਹ ਰੁੱਖੀ।
ਦਿੰਦਾ ਪਲੰਗ ਵਿੱਚ ਕੱਟ ਪਰ ਜਾਵੇ ਮੇਰੇ ਜੋਗੀ ਦਾ, ਬਾਪੂ ਦਾ ਬੁਲਟ ਨਾਲ ਵੱਧ ਖਰਚਾ ਵੇ ਮੇਰੇ ਜੋਗੀ ਦਾ, ਜੋਗੀ ਦਾ ਬੁਲਟ ਨਾਲ ਵੱਧ ਖਰਚਾ ਵੇ ਮੇਰੇ ਜੋਗੀ ਦਾ। ਲਾਲ ਮੰਗਦੀ ਜੋਗੀਆ ਤੇਰੇ ਤੋਂ, ਮੈਂ ਦੋਵੇਂ ਹੱਥ ਜੋੜ ਮੰਗਦੀ, ਲਾਲ ਮੰਗਦੀ ਜੋਗੀਆ ਤੇਰੇ ਤੋਂ, ਦੋਵੇਂ ਹੱਥ ਜੋੜ ਮੰਗਦੀ।
ਜਿਹੜੀ ਪਹਿਲਾਂ ਤੁਸੀਂ ਸੇਵਾ ਲਾਈ ਹੈ, ਇਹਦਾ ਕੋਈ ਛੋਟਾ ਜਿਹਾ ਉਪਾਅ ਕਰਵਾ ਲਿਆ ਜੋ, ਠੀਕ ਹੈ? ਇਹਨੂੰ ਆਪਦੇ ਕੋਈ ਲਾਓ ਕੋਈ ਏਡੇ। ਪਹਿਲਾਂ ਚਾਅ ਚਾਅ ਦੇ ਵਿੱਚ ਸੇਵਾ ਲੋਕ ਕਰਨ ਤਾਂ ਲੱਗ ਜਾਂਦੇ ਆ, ਮੁੜ ਕੇ ਔਖਾ ਹੋ ਜਾਂਦਾ ਹੈ, ਠੀਕ ਹੈ? ਸਲਾਮ ਕਰਦੇ, ਇੱਕ 100 ਦਾ ਨੋਟ ਵਾਰ ਕੇ ਚਰਾਗਾਂ ਦੇ ਵਿੱਚ ਰੱਖ ਦੇ, ਬਾਬੇ ਨੂੰ ਅਰਦਾਸ ਲਾ ਦੇ ਵੀ ਬਾਬਾ ਮੈਨੂੰ ਧੀ ਦੀ ਦਾਤ ਬਖਸ਼ ਦੇ, ਠੀਕ ਹੈ?
ਆ ਲੈ ਫੜ,
ਹਾਂ ਹਾਂ ਕੁੜੀਏ, ਬਣਿਆ
ਆ ਲੈ।
ਹਾਂਜੀ।
ਮਨ ਕੋਈ?
ਚਲੋ।